ਇੱਕ ਲੱਤ ਇਹ ਮੇਰੀ ਰਾਈਟ ਸਾਈਡ ਲੱਤ ਫੜੀ ਹੈ ਤਾਂ ਰਾੜ ਸੀ ਸਰ ਬੜੀ ਜ਼ੋਰ ਦੀ, ਉਹਨਾਂ ਨੇ ਮੇਰੀ ਲੱਤ ਤੇ ਮਾਰੀ। ਤਾਂ ਮੈਂ ਮਾਰੋਗੇ ਨਾ ਉੱਥੇ ਮਾਰਿਓ ਜਿੱਥੇ ਮੇਰੀ ਲਾਸ਼ ਮੇਰੇ ਘਰਦਿਆਂ ਨੂੰ ਮਿਲ ਜੇ, ਅਲਵਾਰਸ ਨਾ ਛੱਡਿਓ। ਉਹ ਕਹਿੰਦੇ ਕੋਈ ਨਹੀਂ, ਤੈਨੂੰ ਉੱਥੇ ਹੀ ਮਾਰਾਂਗੇ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਮੌਜੂਦ ਸੀ ਇਸ ਟਾਈਮ ਚੱਚੜਵਾਲਾ ਕਰੀਮ ਨਗਰ। ਕਾਫੀ ਦਿਨਾਂ ਤੋਂ ਇੱਕ ਬਹੁਤ ਜਿਹੜੀ ਖਬਰ ਚੱਲ ਰਹੀ ਸੀ ਔਰ ਕਾਫੀ ਵਿਵਾਦਾਂ ਦੇ ਵਿੱਚ ਡਾਕਟਰ ਗੁਰਚਰਨ ਚਿੱਚੜਵਾਲੇ ਤੋਂ ਕਰੀਮ ਨਗਰ ਦਾ, ਜਿਨ੍ਹਾਂ ਦੀ ਪਿਛਲੇ ਦਿਨ ਕਿਡਨੈਪਿੰਗ ਵੀ ਹੋਈ ਸੀ ਔਰ ਹਰਿਆਣੇ ਦੇ ਵਿੱਚ ਉਹਨਾਂ ਨੂੰ ਕਿਤੇ ਲਿਜਾ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਔਰ ਲੱਤਾਂ ਦੇ ਜਿਹੜੀ ਨੇ ਰਾੜਾਂ ਵਗੈਰਾ ਮਾਰੀਆਂ ਔਰ ਜੇਰੇ ਇਲਾਜ ਉਹ ਹਸਪੀਟਲ ਵੀ ਰਹੇ, ਪਰ ਹੁਣ ਅੱਜ ਉਹ ਆਪਣੇ ਘਰ ਮੌਜੂਦ ਨੇ। ਅਸੀਂ ਇਹਨਾਂ ਨਾਲ ਜ਼ਰੂਰ ਗੱਲਾਂ ਬਾਤਾਂ ਕਰਾਂਗੇ।
ਗੁਰਚਰਨ ਸਿੰਘ, ਜਿਸ ਦਿਨ ਤੁਹਾਡੇ ਤੇ ਕਿਡਨੈਪਿੰਗ ਦਾ ਜਿਹੜਾ ਹਮਲਾ ਹੋਇਆ ਸੀਗਾ, ਕਿਡਨੈਪ ਕੀਤਾ ਗਿਆ, ਤੁਸੀਂ ਉਸ ਵਕਤ ਕਿੱਥੇ ਸੀਗੇ ਤੇ ਕੀ ਕਰਨ ਜਾ ਰਹੇ ਸੀ?
ਸਰ ਉਸ ਵਕਤ ਮੇਰੇ ਘਰੇ ਮਿਸਤਰੀ ਲੱਗਣੇ ਸੀ। ਡੈਡੀ ਨੇ ਕਿਹਾ ਸੀ, ਕਹਿੰਦਾ ਖਰਕਾਂ ਤੋਂ ਜਾ ਕੇ ਸਾਨੂੰ ਨਾ ਰੇਤਾ ਲਿਆ ਦਿਓ, ਅਤੇ ਉਹ ਖਰਕਾਂ ਸੁਰੇਸ਼ ਸੀਮੈਂਟ ਸੈਂਟਰ ਆ ਕੋਈ ਆਪਣੇ, ਸ਼ਾਇਦ ਤੁਸੀਂ ਉਹਨੂੰ ਜਾਣਦੇ ਹੋਗੇ। ਮੈਂ ਉੱਥੇ ਗਿਆ ਸੀ ਅਤੇ ਉਹਨਾਂ ਨੂੰ ਮੈਂ ਪੈਸੇ ਪੇ ਕਰਕੇ ਅਤੇ ਉਹ ਰੇਤਾ ਸੀਮੈਂਟ ਇੱਧਰ ਭੇਜਤਾ ਸੀ। ਅਤੇ ਇੱਕ ਮੈਂ ਸਕੂਟਰੀ ਦੀ ਬੈਟਰੀ ਪਵਾਉਣੀ ਸੀ, ਉਹ ਬੈਟਰੀ ਪਵਾ ਕੇ ਤੇਲ ਪਵਾ ਕੇ ਅਤੇ ਅਸੀਂ ਵਾਪਸ ਆ ਰਹੇ ਸੀ, ਮੈਂ ਅਤੇ ਮੇਰਾ ਦੋਸਤ ਸੀ ਅੰਗਰੇਜ਼।
ਹੂੰ।
ਜਦੋਂ ਅਸੀਂ ਮਾਤਾ ਗੁਜਰੀ ਚੌਂਕ ਕ੍ਰੋਸ ਕੀਤਾ ਆ, ਸਾਨੂੰ ਨਹੀਂ ਪਤਾ ਕੋਈ ਸਾਡੀ ਪਿੱਛੇ ਰੈਕੀ ਕਰਦਾ ਪਿਆ।
ਤੁਸੀਂ ਖਰਕਾਂ ਤੋਂ ਵਾਪਸ ਆ ਰਹੇ ਸੀ?
ਜੀ।
ਗੱਡੀ ਕਿੱਧਰੋਂ ਗਈ ਹੈ?
ਗੱਡੀ ਪੰਜਾਬ ਸਾਈਡ ਤੋਂ ਸਰ, ਮੇਰੇ ਪਿੰਡ ਤੋਂ ਇੱਧਰ ਖਰਕਾਂ ਨੂੰ ਗਈ ਆ।
ਸਾਹਮਣੇ ਤੋਂ ਟੱਕਰ ਮਾਰੀ ਗਈ ਹੈ ਤੁਹਾਨੂੰ?
ਸਾਹਮਣੇ ਤੋਂ ਟੱਕਰ ਬਿਲਕੁਲ ਸਲੋ ਮੋਸ਼ਨ 'ਚ ਮਾਰੀ ਸਰ। ਮੈਂ ਹਲਕੇ 'ਚ ਲੈ ਗਿਆ, ਸਾਡਾ ਕੋਈ ਯਾਰ ਦੋਸਤ ਹੈ ਉਹ ਵੈਸੇ ਚੌੜ ਕਰ ਰਿਹਾ ਹੈ, ਪਰ ਜਦੋਂ ਸਾਡੇ ਨਾਲ ਟੱਕਰ ਵੱਜੀ ਆ ਅਤੇ ਅਸੀਂ ਦੋਨੋਂ ਜਣੇ, ਮੈਂ ਅਤੇ ਮੇਰਾ ਦੋਸਤ ਸੀ ਅੰਗਰੇਜ਼, ਅਸੀਂ ਡਿੱਗ ਗਏ ਹਾਂ।
ਹੂੰ।
ਜਦੋਂ ਡਿੱਗੇ ਹਾਂ ਤਾਂ ਅੰਦਰੋਂ ਦੋ ਚਾਰ ਮੁੰਡੇ ਨਿਕਲੇ ਨੇ, ਦੋ ਕੋਲ ਤਾਂ ਪਿਸਟਲਾਂ ਸੀ, ਦੋ ਕੋਲ, ਇੱਕ ਕੋਲ ਰਾੜ, ਇੱਕ ਕੋਲ ਕਿਰਪਾਨ, ਪਤਾ ਨਹੀਂ ਟਕੂਆ ਇਹੋ ਜਿਹਾ ਸੀ ਕੁਛ, ਅਤੇ ਮੂੰਹ ਉਹਨਾਂ ਨੇ ਇੰਨੇ ਕਵਰ ਕੀਤੇ ਹੋਏ ਸੀ।
ਹੂੰ।
ਅਤੇ ਉਹਨਾਂ ਨੇ ਉੱਥੋਂ ਮੈਨੂੰ ਫੜਿਆ, ਮੇਰੇ ਸਿਰ 'ਤੇ ਗੰਨ ਰੱਖੀ ਅਤੇ ਮੈਨੂੰ ਗੱਡੀ 'ਚ ਬਿਠਾ ਲਿਆ।
ਹੂੰ।
ਅਤੇ ਦੋ ਮੁੰਡੇ ਹੋਰ ਪਤਾ ਨਹੀਂ ਕਿੱਧਰੋਂ ਆਏ, ਉਹ ਮੈਨੂੰ ਨਹੀਂ ਪਤਾ, ਉਹ ਮੈਨੂੰ ਬਾਅਦ 'ਚ ਪਤਾ ਲੱਗਿਆ।
ਹੂੰ।
ਉਹ ਅੰਗਰੇਜ਼ ਦੇ ਨਾਲ ਹੱਪੋ ਤੱਫੀ ਕਰਨ ਲੱਗ ਪਿਆ।
ਹੂੰ।
ਅੰਗਰੇਜ਼ ਨੇ ਉਹਨਾਂ ਨਾਲ ਬਹਿਸ ਵੀ ਕੀਤੀ, ਲੜਾਈ ਝਗੜਾ ਵੀ ਕੀਤਾ।
ਹੂੰ।
ਅੰਗਰੇਜ਼ ਲੜਦਾ ਰਿਹਾ ਉਹਨਾਂ ਨਾਲ। ਇੰਨੇ ਨੂੰ ਉਹਨਾਂ ਨੇ ਮੈਨੂੰ ਗੱਡੀ 'ਚ ਬਿਠਾ ਕੇ ਉੱਪਰ ਦੀ ਘੁਮਾ ਕੇ ਅਤੇ ਇੱਧਰ ਦੀ ਸਾਗਰਾ ਹੋ ਕੇ ਇੱਧਰੋਂ ਆਪਣਾ ਜਿਹੜਾ ਸਾਗਰੇ ਨਹਿਰ ਆਉਂਦੀ ਹੈ ਸਾਗਰੇ ਵਾਲੀ, ਇਹ ਲੰਘ ਕੇ ਇੱਥੋਂ ਅਰਨੋਂ ਸਾਗਰੇ ਵਾਲੀ ਸਾਈਡ ਜਾ ਕੇ ਅਤੇ ਉਹਨਾਂ ਨੇ ਮੇਰੀਆਂ ਅੱਖਾਂ ਉੱਖਾਂ ਬੰਦ ਬੰਨ੍ਹਤੀਆਂ।
ਹੂੰ। ਤੁਹਾਡੇ ਦੋਸਤ ਨੂੰ ਛੱਡਤਾ ਉਹਨਾਂ ਨੇ, ਇਕੱਲਿਆਂ ਨੂੰ ਤੁਹਾਨੂੰ ਚੱਕਿਆ?
ਜੀ ਹਾਂ, ਦੋਸਤ ਨਾਲ ਦੋ ਬੰਦੇ ਬਹਿਸ ਦੇ ਰਹੇ ਸੀ, ਦੋਸਤ ਨੂੰ ਵੀ ਉਹ ਫਾਇਰਿੰਗ ਕਰਨ ਲੱਗੇ ਸੀ, ਕਹਿੰਦੇ ਗੋਲੀ ਮਾਰ ਦਿਓ ਅਗਰ ਜ਼ਿਆਦਾ ਤੇੜ ਪੰਜ ਕਰਦਾ ਤੇ।
ਹੂੰ।
ਫਿਰ ਉਹ ਗੋਲੀ ਤੋਂ ਡਰਦਾ ਹੋਇਆ ਪਿੱਛੇ ਮੁੜਿਆ ਆ।
ਹੂੰ।
ਫਿਰ ਉਹਨੇ ਕੋਈ ਹੈਲਪ ਲਈ ਕਿਸੇ ਤੋਂ, ਬਈ ਜੀ ਮੈਨੂੰ ਜਲਦੀ ਜਲਦੀ ਮੇਰੇ ਘਰੇ ਲੈ ਕੇ ਚੱਲੋ।
ਹੂੰ।
ਉਹਨੇ ਫਿਰ ਪਿੰਡ ਆ ਕੇ ਰੌਲਾ ਪਾਇਆ ਵੀ ਐਂ ਕਰਕੇ ਗੁਰਚਰਨ ਨੂੰ ਕਿਡਨੈਪ ਕਰ ਲਿਆ।
ਹੂੰ।
ਤੁਸੀਂ ਉਦੋਂ ਕੋਈ ਵਿਰੋਧ ਨਹੀਂ ਸੀ ਕੀਤਾ ਉਹਨਾਂ ਦਾ?
ਹੂੰ।
ਹਾਂਜੀ ਹਾਂ, ਮੈਂ ਕਰਿਆ ਸਰ, ਪਰ ਚਾਰ ਬੰਦੇ ਸੀ, ਉਹ ਨਾਲ ਪਿਸਟਲਾਂ ਸੀ।
ਹੂੰ।
ਉੱਥੇ ਮੈਂ ਵਿਰੋਧ ਚਾਰ ਬੰਦਿਆਂ ਅੱਗੇ ਤਾਂ ਕੋਈ ਵਾਹ ਨਹੀਂ ਨਾ ਇਕੱਲੇ ਬੰਦੇ ਦੀ।
ਉਹਨਾਂ ਦੀ ਪਹਿਚਾਣ ਆਈ ਉਸ ਵਕਤ ਤੁਹਾਨੂੰ?
ਨਹੀਂ ਸਰ, ਉਸ ਟਾਈਮ ਨਹੀਂ ਆਈ।
ਨਹੀਂ, ਉਸ ਵਕਤ ਉਹਨਾਂ ਨੇ ਕੋਈ ਮੂੰਹ ਬੰਨੇ ਹੋਏ ਸੀ ਆਪਣੇ?
ਹਾਂ ਹਾਂ, ਮੂੰਹ ਬਿਲਕੁਲ ਕਵਰ ਸੀ ਸਰ ਉਹਨਾਂ ਦੇ ਮੂੰਹ ਵੀ।
ਉਹਨਾਂ ਨੇ ਕਰ- ਕਰੇ ਹੋਏ ਸੀ?
ਹਾਂ ਮੂੰਹ ਵੀ ਕਵਰ ਸੀ ਉਹਨਾਂ ਦੀ, ਗੱਡੀ ਦੇ ਉੱਪਰ ਜਿਹੜੇ ਨੰਬਰ ਪਲੇਟ ਸੀ ਉਹ ਵੀ ਬਿਲਕੁਲ ਚੰਗੀ ਤਰ੍ਹਾਂ ਕਵਰ ਸੀ, ਔਰ ਉਹਨਾਂ ਨੇ ਸ਼ੀਸ਼ੇ ਦੇ ਉੱਪਰ ਵੀ ਕੋਈ ਇੱਦਾਂ ਦਾ ਕੈਮੀਕਲ ਲਾ ਰੱਖਿਆ ਸੀ ਜਿਹੜਾ ਕਿਸੇ ਨੂੰ ਕੁਝ ਦਿਖੇ ਨਾ। ਅਤੇ ਜਦੋਂ ਉਹਨਾਂ ਨੂੰ ਕਾਲਾਂ ਆ ਰਹੀਆਂ ਸੀ ਬਾਰ-ਬਾਰ ਪਿੱਛੋਂ, ਮੇਰਾ ਨਾ ਇੱਕ ਗਰੁੱਪ ਚੱਲਦਾ ਮੇਰੇ ਨਾਂ 'ਤੇ, ਉਹਦੇ ਵਿੱਚ ਗਿਆਰਾਂ ਬਾਰਾਂ ਸੌ ਮੁੰਡਾ ਆ, ਬਿਲਕੁਲ ਯੂਥ ਹੈ ਮੇਰੇ ਪਿੰਡ ਦਾ ਵੀ, ਆਂਢ ਗੁਆਂਢ ਪਿੰਡਾਂ ਦਾ ਵੀ।
ਹੂੰ ਹੂੰ ਹੂੰ
ਅਤੇ ਸਰ ਜਦੋਂ ਮੇਰੇ ਗਰੁੱਪ 'ਚ ਮੈਸੇਜ ਲੱਗ ਗਿਆ ਵੀ ਗੁਰਚਰਨ ਨੂੰ ਕਿਡਨੈਪ ਕਰ ਲਿਆ, ਜਿੰਨੇ ਮੁੰਡੇ ਸੀ ਉਹਨਾਂ ਨੇ ਸਾਰਿਆਂ ਨੇ ਆਪਣੇ ਮੋਟਰਸਾਈਕਲ ਗੱਡੀਆਂ ਕੱਢ ਕੇ ਇਹ ਏਰੀਆ ਸਾਰਾ ਹੀ ਕਵਰ ਕਰ ਲਿਆ ਸੀ, ਖਨੌਰੀ ਤੱਕ, ਅੰਦਾਣੇ ਤੱਕ।
ਹੂੰ
ਉਹਨਾਂ ਨੂੰ ਕਾਲਾਂ ਆ ਰਹੀਆਂ ਸੀ, ਪਤਾ ਨਹੀਂ ਕੀ ਬੋਲ ਰਹੇ ਸੀ, ਤਾਂ ਉਹ ਉਹਨਾਂ ਦੀ ਆਵਾਜ਼ ਮੈਨੂੰ ਸੁਣ ਰਹੀ ਸੀ ਵੀ ਇੱਧਰ ਨਹੀਂ ਜਾਣਾ, ਇਹ ਐਂ ਕਰੋ, ਐਂ ਕਰੋ। ਯਾਨੀ ਕਿ ਉਹਨਾਂ ਦੀ ਕੋਈ ਮਿੱਥੀ ਹੋਈ ਜਗ੍ਹਾ ਨਹੀਂ ਸੀ।
ਹੂੰ
ਅਗਰ ਮਿੱਥੀ ਹੋਈ ਜਗ੍ਹਾ ਹੁੰਦੀ ਤਾਂ ਉਹ ਮੈਨੂੰ ਡਾਇਰੈਕਟ ਉੱਥੇ ਲੈ ਕੇ ਜਾਂਦੇ। ਉਹਨਾਂ ਨੇ ਦੋ ਤਿੰਨ ਥਾਵਾਂ 'ਤੇ ਰੋਕਿਆ ਵੀ ਇੱਥੇ ਰੋਕ ਲਓ ਇਹਨੂੰ, ਇੱਥੇ ਰੋਕ ਲਓ, ਨਹੀਂ ਗੱਲ ਬਣੀ।
ਹੂੰ
ਉਹਨਾਂ ਦੀ ਜਿਹੜੀ ਮਿੱਥੀ ਹੋਈ ਜਗ੍ਹਾ ਸੀ ਉਹ ਪੰਜਾਬ ਦੇ ਵਿੱਚ ਸੀ। ਪੰਜਾਬ ਦੇ ਵਿੱਚ ਉਹ ਮੈਨੂੰ ਤਾਂ ਨਹੀਂ ਲੈ ਲੈ ਕੇ ਜਾ ਸਕੇ ਕਿਉਂਕਿ ਮੁੰਡਿਆਂ ਨੇ ਸਾਰਾ ਏਰੀਆ ਕਵਰ ਕਰ ਲਿਆ ਸੀ।
ਹੂੰ
ਨਰਵਾਣੇ ਦੇ ਕੋਲ ਪਿੰਡ ਆ ਬੈਲਰ ਖਾਂ, ਉੱਥੇ ਲੈ ਕੇ ਗਏ ਨੇ।
ਹੂੰ
ਉੱਥੇ ਵੀ ਇੱਕ ਨਾ ਨਹਿਰ ਆ, ਨਹਿਰ ਦੇ ਕੋਲ ਇੱਕ ਸਾਈਡ 'ਚ ਜਾ ਕੇ ਇੱਕ ਨਹਿਰ ਦੇ ਕੋਲ ਇੱਕ ਮੋਟਰ ਜਿਹੀ ਆਉਂਦੀ ਹੈ, ਜਿਵੇਂ ਆਪਣੇ ਜੱਟਾਂ ਦੀ ਹੁੰਦੀ ਹੈ ਜਾਂ ਬਾਜੀਗਰਾਂ ਦੀ ਜਿਨ੍ਹਾਂ ਦੀ ਹੈ ਨਾ, ਖੇਤ ਦੇ ਵਿੱਚ ਬਣਿਆ ਹੁੰਦਾ ਕੋਠਾ ਜਿਹਾ, ਉਹਦੇ ਨਾਲ ਇੱਕ ਖੰਭਾ ਸੀ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਉੱਥੇ ਮੈਨੂੰ ਉਤਾਰਿਆ ਅਤੇ ਉਤਾਰ ਕੇ ਸਰ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦੱਸੋ ਤੁਸੀਂ, ਮੇਰੀ ਕਾਫੀ ਗੱਲਾਂ ਹੁੰਦੀਆਂ ਗਈਆਂ ਮੇਰੀਆਂ, ਉਹਨਾਂ ਨੇ ਮੈਨੂੰ ਕੋਈ ਗਾਲ ਨਹੀਂ ਕੱਢੀ, ਕੋਈ ਮੈਨੂੰ ਚਪੇਟ ਨਹੀਂ ਮਾਰੀ, ਕੋਈ ਕੁਛ ਨਹੀਂ ਕਿਹਾ ਉਹਨਾਂ ਨੇ ਮੈਨੂੰ। ਉਹ ਕਹਿੰਦੇ ਯਾਰ ਸਾਡੀ ਮਜਬੂਰੀ ਆ, ਕੋਈ ਗੱਲ ਨਹੀਂ।
ਹੂੰ
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਦੱਸੋ ਸੀ ਤੁਸੀਂ ਯਾਰ, ਜਿਹਨੇ ਜਿਹਨੇ ਤੁਹਾਨੂੰ ਮੇਰੀ ਮਾਰਨ ਦੀ ਕੋਈ ਸੁਪਾਰੀ ਵਗੈਰਾ ਦਿੱਤੀ ਆ, ਤੁਸੀਂ ਮੇਰੇ ਤੋਂ ਦੁੱਗਣੇ ਲੈ ਲਓ।
ਹੂੰ
ਉਹਨਾਂ ਨੇ ਮੇਰੇ ਤੋਂ ਚਿੱਟੇ ਦੀ ਵੀ ਮੰਗ ਕੀਤੀ, ਕਹਿੰਦਾ ਮੇਰੇ ਸਾਨੂੰ ਤਾਂ ਅੱਧਾ ਕਿਲੋ ਚਿੱਟੋ ਚਿੱਟਾ ਦਿੱਤਾ ਹੈ। ਮੈਂ ਕਿਹਾ ਕਿਲੋ ਦੇ ਪੈਸੇ ਤੁਸੀਂ ਮੇਰੇ ਤੋਂ ਲੈ ਲਓ ਜਿੰਨੇ ਦਾ ਆਉਂਦਾ ਆ। ਫਿਰ ਉਹਨਾਂ ਨੇ ਮੈਨੂੰ ਗਾਲ ਕੱਢੀ ਆ, ਕਹਿੰਦਾ ਤੈਨੂੰ ਨਹੀਂ ਪਤਾ ਵੀ ਕਿੱਥੋਂ ਆਉਂਦਾ ਆ।
ਹੂੰ ਹੂੰ
ਤੋ ਚਲੋ ਫਿਰ ਮੈਂ ਸਮਝ ਗਿਆ ਸਰ ਵੀ ਇਹ ਗਲ ਪੈਣਗੇ, ਜ਼ਿਆਦਾ ਬਹਿਸਾਂਗਾ ਤਾਂ ਹੁਣੇ ਹੀ ਮਾਰ ਦੇਣਗੇ, ਕਿਤੇ ਲੇਟ ਮਾਰਨਗੇ।
ਹੂੰ ਹੂੰ
ਮੈਂ ਇੱਕ ਇੱਕ ਬੇਨਤੀ ਕਰਦਾ ਉਹ ਕਿਡਨੈਪਰਾਂ ਨੂੰ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਤੁਸੀਂ ਕਿੱਥੇ ਵੀ ਮਾਰੋਗੇ ਨਾ, ਉੱਥੇ ਮਾਰਿਓ ਜਿੱਥੇ ਮੇਰੀ ਲਾਸ਼ ਮੇਰੇ ਘਰਦਿਆਂ ਨੂੰ ਮਿਲ ਜੇ, ਅਲਵਾਰਸ ਨਾ ਛੱਡਿਓ।
ਹੂੰ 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 ਹੂੰ
ਉਹ ਕਹਿੰਦੇ ਕੋਈ ਨਹੀਂ, ਤੈਨੂੰ ਉੱਥੇ ਹੀ ਮਾਰਾਂਗੇ ਜਿੱਥੇ ਤੇਰੀ ਲਾਸ਼ ਮਿਲ ਜੇ। ਅਤੇ ਸਰ ਉਹਨਾਂ ਨੇ ਫਿਰ ਮੇਰੀ ਇੱਕ ਵੀਡੀਓ ਕਾਲ ਕਰਾਈ, ਜਿਹਦੇ ਵਿੱਚ ਮੈਨੂੰ ਸਾਫ਼ ਦਿਖੇ ਨੇ ਐਮ ਐਲ ਏ ਦੇ ਦੋ ਬੇਟੇ, ਇੱਕ ਸਤਪਾਲ ਰਾਮ, ਮੈਨੂੰ ਸਾਫ਼ ਦਿਖੇ ਨੇ ਉਹਦੇ ਵਿੱਚ ਇੱਕ ਪੰਜ ਚਾਰ ਸੈਕਿੰਡ ਉਹਨਾਂ ਨੇ ਮੈਨੂੰ ਐਂ ਦਿਖਾ ਕੇ ਰੱਖਿਆ ਅਤੇ ਬਾਅਦ 'ਚ ਉਹਨਾਂ ਨੇ ਮੇਰੀਆਂ ਅੱਖਾਂ ਬੰਦ ਕਰ ਦਿੱਤੀਆਂ।
ਹੂੰ ਨਹੀਂ ਨਹੀਂ, ਤੁਸੀਂ ਕਹਿੰਦੇ ਵੀ ਮੇਰੀਆਂ ਅੱਖਾਂ ਬੰਨੀਆਂ ਹੋਈਆਂ ਸੀ ਉਸ ਵਕਤ, ਫਿਰ ਤੁਹਾਨੂੰ ਵੀਡੀਓ ਕਾਲ ਕਿਸ ਤਰ੍ਹਾਂ ਪਤਾ ਲੱਗ ਗਈ?
ਬਿਲਕੁਲ ਦਿਖਾਈ ਸਰ ਉਹਨਾਂ ਨੇ ਮੈਨੂੰ।
ਇਲਜ਼ਾਮ ਜਿਹੜਾ ਤੁਸੀਂ ਬਹੁਤ ਵੱਡਾ ਲਾਇਆ ਐਮਐਲਏ ਕੁਲਵੰਤ ਸਿੰਘ ਬਾਜੀਗਰ ਦੇ ਉੱਪਰ, ਉਹ ਵੀਡੀਓ ਕਾਲ ਦੇ ਵਿੱਚ ਤੁਹਾਨੂੰ ਕੀ ਕੁਝ ਦਿਖਾਈ ਦਿੱਤਾ?
ਹੂੰ ਤੁਸੀਂ ਐਫ ਆਈ ਆਰ ਨਹੀਂ ਪੜ੍ਹੀ?
ਹੂੰ
ਐਫ ਆਈ ਆਰ ਪੜ੍ਹ ਕੇ ਦੇਖਿਓ, ਉਹਦੇ ਵਿੱਚ ਮੈਂ ਲਿਖਿਆ ਹੈ ਉਹਨਾਂ ਨੇ ਪੰਜ ਤੋਂ ਛੇ ਸੈਕਿੰਡ ਮੇਰੀਆਂ ਅੱਖਾਂ ਐਂ ਥੱਲੇ ਕਰਕੇ ਉਹਨਾਂ ਨੇ ਮੈਨੂੰ ਦਿਖਾਇਆ ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਉੱਪਰ ਕਰਤੀਆਂ। ਤਾਂ ਮੈਂ ਦੇਖਿਆ ਉਹਨਾਂ ਨੂੰ ਉਹਦੇ ਵਿੱਚ, ਗਰੁੱਪ ਕਾਲ ਸੀ ਇਹ, ਇੱਕ ਦੇ ਇੱਕ ਗੱਡੀ 'ਚ ਸੀ ਮੁੰਡਾ, ਇੱਕ ਦੇ ਪਿੱਛੇ ਇੱਕ ਬੰਦੇ ਦੇ ਪਿੱਛੇ ਹਰਿਆਲੀ ਜਿਹੀ ਵੀ ਸੀ, ਦਰੱਖਤ ਜਿਹੀ ਸੀ, ਮੈਂ ਲਿਖਿਆ ਹੋਇਆ ਉਹਦੇ ਵਿੱਚ ਸਾਰਾ ਹੀ।
ਹੂੰ ਹੂੰ
ਅਤੇ ਜਦੋਂ ਸਰ ਉਹਨਾਂ ਨੇ ਮੈਨੂੰ ਜੋ ਧਮਕਾਇਆ, ਉਹ ਮੈਂ ਬਿਆਨ ਦਿੱਤੇ ਹੋਏ ਨੇ ਪਹਿਲਾਂ ਵੀ, ਤੁਸੀਂ ਦੇਖ ਲਿਓ। ਔਰ ਉਹਨਾਂ ਨੇ ਕੀ ਕਰਿਆ ਫਿਰ ਜਦੋਂ ਨਹੀਂ ਗੱਲ ਬਣੀ, ਉਹਨਾਂ ਨੇ ਮੇਰੀ ਲੱਤ ਫੜੀ ਆ, ਇੱਕ ਸਾਈਡ ਰਾਈਟ ਲੱਤ ਫੜੀ ਹੈ, ਅਤੇ ਉਹਨਾਂ ਨੇ ਮੇਰੀਆਂ ਜਦੋਂ ਇੱਕ ਬੰਦੇ ਨੇ ਪਿੱਛੋਂ ਪਰਨਾ ਪਾ ਕੇ ਮੇਰੇ ਐਂ ਪਿੱਛੇ ਫੜ ਲਿਆ, ਇੱਕ ਲੱਤ ਇਹ ਮੇਰੀ ਰਾਈਟ ਸਾਈਡ ਲੱਤ ਫੜੀ ਹੈ ਤਾਂ ਰਾੜ ਸੀ ਸਰ ਬੜੀ ਜ਼ੋਰ ਦੀ, ਉਹਨਾਂ ਨੇ ਮੇਰੀ ਲੱਤ 'ਤੇ ਮਾਰੀ ਤਾਂ ਮੈਂ ਜ਼ੋਰ ਦੀ ਬਾਂਕ ਮਾਰੀ।
ਹੂੰ ਹੂੰ
ਇੰਨੇ ਨੂੰ ਉਹਨਾਂ ਨੇ ਮੇਰੀ ਦੂਜੀ ਲੱਤ ਫੜੀ ਹੈ, ਦੂਜੀ 'ਤੇ ਰਾੜ ਮਾਰੀ ਉਹਨਾਂ ਨੇ। ਇੱਕ ਨੇ ਕਿਹਾ, ਕਹਿੰਦਾ ਜਲਦੀ ਪਿਸਟਲ ਲੋਡ ਕਰ।
ਹੂੰ
ਪਿਸਟਲ ਲੋਡ ਕਰਦੇ ਪਏ ਸੀ ਉਹ, ਮੈਨੂੰ ਆਵਾਜ਼ ਆ ਰਹੀ ਸੀ ਪਿਸਟਲ ਲੋਡ ਕਰਨ ਦੀ, ਉਹ ਹੋ ਨਹੀਂ ਰਹੀ ਸੀ।
ਹੂੰ
ਫਿਰ ਉਹਨਾਂ ਨੇ ਉਹਨੂੰ ਗਾਲ ਕੱਢੀ ਇੰਨਾ ਟਾਈਮ। ਇੰਨੇ ਨੂੰ ਪਿੱਛੋਂ ਨਾ ਖੇਤਾਂ ਦੇ ਵਿੱਚ ਕੰਮ ਕਰਦੇ ਪਏ ਸੀ ਬੰਦੇ, ਉਹਨਾਂ ਨੇ ਦੇਖ ਲਿਆ। ਉਹਨਾਂ ਨੇ ਇੱਕ ਬੰਦੇ ਨੇ ਕਿਹਾ, ਕਹਿੰਦਾ ਜਲਦੀ ਕਰੋ, ਬੰਦੇ ਆ ਗਏ ਨੇ, ਗੱਡੀ ਮੋੜੋ। ਉਹਨਾਂ ਨੇ ਗੱਡੀ ਮੋੜੀ ਆ ਤੇ ਉੱਥੋਂ ਸਰ ਆਊਟਸਾਈਡ ਹੀ ਚਲੇ ਗਏ ਨੇ ਬੰਦੇ ਉਹ।
ਓਨੇ ਟਾਈਮ ਤੱਕ ਤੁਹਾਨੂੰ ਉਹਨਾਂ ਦੀ ਸ਼ਕਲ ਕਿਸੇ ਬੰਦੇ ਦੀ ਵੀ ਅ, ਨਹੀਂ ਦਿਖਾਈ ਦਿੱਤੀ?
ਨਹੀਂ, ਅੱਖਾਂ ਬੰਦ ਸੀ, ਕਿਵੇਂ ਦਿਖਦੀਆਂ?
ਹੂੰ ਕੋਈ ਆਵਾਜ਼ ਪਹਿਚਾਣ 'ਚ ਆਈ ਹੋਵੇ?
ਹਾਂ, ਆਵਾਜ਼ ਮੈਂ ਪਛਾਣ ਲਾਂਗਾ। ਇੱਕ ਇੱਕ ਬੰਦਾ ਜਿਹੜਾ ਜਿਹੜਾ ਮੋਟਾ ਜਿਹਾ ਬੰਦਾ ਸੀ, ਜਿਹੜਾ ਗੱਡੀ ਚਲਾ ਰਿਹਾ ਸੀ ਨਾ, ਉਹ ਬਾਜੀਗਰਾਂ ਤਰ੍ਹਾਂ ਬਾਜੀਗੀ ਬਾਜੀਗਰਾਂ ਦੀ ਭਾਸ਼ਾ ਬੋਲਦਾ ਸੀ।
ਹੂੰ
ਜਾਂ ਤਾਂ ਬਾਜੀਗਰ ਹੋ ਸਕਦਾ ਆ ਜਾਂ ਫਿਰ ਉਹ ਬਾਜੀਗਰਾਂ ਦੇ ਵਿੱਚ ਰਹਿੰਦਾ ਸੀ, ਉਹਨੂੰ ਬਾਜੀਗਰਾਂ ਦੀ ਭਾਸ਼ਾ ਬੋਲਣੀ ਆਉਂਦੀ ਸੀ।
ਹੂੰ ਤੁਹਾਡਾ ਕਾਫੀ ਚਿਰ ਤੋਂ ਨਿੱਜੀ ਵਿਵਾਦ ਚੱਲ ਰਿਹਾ ਆਪਸ ਦੇ ਵਿੱਚ, ਕਾਫੀ ਤੁਹਾਡੀ ਬਿਆਨਬਾਜ਼ੀ, ਤੁਹਾਡੀਆਂ ਵੀਡੀਓ ਵੀ ਆ ਜਿਹੜੀਆਂ ਬਹੁਤ ਅ, ਉਹਨਾਂ ਦੇ ਅ, ਕੁਲਵੰਤ ਸਿੰਘ ਬਾਜੀਗਰ ਦੇ ਖਿਲਾਫ ਆ ਜਿਹੜੀਆਂ ਚੈਨਲ ਦੇ ਉੱਪਰ ਚੱਲਦੀਆਂ ਦਿਖਾਈ ਦੇ ਰਹੀਆਂ। ਕਿਤੇ ਇਹ ਤੁਹਾਡੇ ਵੱਲੋਂ ਕੋਈ ਪ੍ਰੀ ਪਲੈਨਿੰਗ ਸਿਸਟਮ ਤਾਂ ਨਹੀਂ ਸੀਗਾ ਉਹਨਾਂ ਨੂੰ ਬਦਨਾਮ ਕਰਨ ਦਾ ਕਰਕੇ?
ਸਭ ਤੋਂ ਨਿੱਜੀ ਦੋਸਤ ਉਹਦਾ ਮੈਂ ਹੀ ਸੀ ਜਦੋਂ ਸਰਪੰਚ ਸੀ ਉਹ।
ਹੂੰ
ਮੇਰੀਆਂ ਉਹਦੀਆਂ ਕਾਲ ਡਿਟੇਲਾਂ ਚੈੱਕ ਕਰ ਲਿਓ, ਉਹਦੇ ਨਾਲ ਮੇਰਾ ਲੈਣ ਦੇਣ ਚੈੱਕ ਕਰ ਲਿਓ। ਹੁਣ ਉਹਨੇ ਉਸ ਦਿਨ ਵੀਡੀਓ ਦੇ ਵਿੱਚ ਕਿਹਾ, ਕਹਿੰਦੇ ਗੁਰਚਰਨ ਆ ਜਿਹੜਾ ਇਹ ਮੈਂਟਲੀ ਅਪਸੈਟ ਆ, ਤੁਸੀਂ ਸ਼ਾਇਦ ਸੁਣਿਆ ਹੋਣਾ।
ਹੂੰ
ਅਗਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਗਰ ਮੈਂ ਮੈਂਟਲ ਆ, ਮੈਂਟਲ ਇੱਦਾਂ ਦੇ ਹੁੰਦੇ ਨੇ। ਇੱਕ ਪਾਸੇ ਉਹ ਮੈਨੂੰ ਕਹਿ ਰਿਹਾ ਵੀ ਇਹ ਬੰਦਾ ਰੀਪ ਉਹ ਆਪਣੀ ਪਲੈਨਿੰਗ ਕਰਕੇ ਬੈਠਾ ਸੀ।
ਹੂੰ
ਇੱਕ ਮੈਂਟਲ ਬੰਦਾ ਐਡੀ ਤਗੜੀ ਪਲੈਨਿੰਗ ਕਿਵੇਂ ਕਰ ਸਕਦਾ ਹੈ ਕਿ ਪਹਿਲਾਂ ਉਹ ਬੰਦਾ ਆਪਣੇ ਆਪ ਨੂੰ ਕਿਡਨੈਪ ਕਰਾਏਗਾ, ਫਿਰ ਆਪਣੀ ਵਾਈਫ ਤੋਂ ਫੋਨ ਕਰਵਾਏਗਾ, ਫਿਰ ਉਹ ਆਪਣੇ ਬੰਦਿਆਂ ਨੂੰ ਤਿਆਰ ਕਰੇਗਾ। ਇੱਕ ਮੈਂਟਲ ਬੰਦਾ ਇੰਨਾ ਕੁਝ ਕਰ ਸਕਦਾ?
ਹੂੰ ਹੂੰ
ਨਹੀਂ ਕਰ ਸਕਦਾ। ਜੇ ਕਰ ਸਕਦਾ ਤਾਂ ਮੈਨੂੰ ਉਹ ਮੈਂਟਲ ਨਾਲ ਮਨਾ ਦਿਓ, ਫਿਰ ਮੈਂ ਤਾਂ ਵੀ ਗਿਲਟੀ ਫੀਲ ਕਰ ਲਾਂਗਾ।
ਹੂੰ
ਦੂਜੇ ਪਾਸੇ ਕੁਲਵੰਤ ਸਿੰਘ ਨੇ ਕਿਹਾ ਕਿ ਉਹਦੇ ਉੱਪਰ ਤੇ ਕ੍ਰਿਮੀਨਲ ਉਹ ਸਜ਼ਾ ਵੀ ਕੱਟ ਕੇ ਆਇਆ ਕਈ ਕੇਸਾਂ ਦੇ ਵਿੱਚ। ਮੈਂ ਕੁਲਵੰਤ ਸਿੰਘ ਨੂੰ ਕਹਾਂ ਕਿ ਉਹ ਕੁਲਵੰਤ ਸਿੰਘ, ਜੇ ਮੈਂ ਕਿਸੇ ਕੇਸ ਦੇ ਵਿੱਚ ਅੱਜ ਤੱਕ ਸਜ਼ਾ ਮੈਨੂੰ ਹੋਈ ਆ ਜਾਂ ਮੈਂ ਦੋਸ਼ੀ ਹੈਗਾ, ਮੈਨੂੰ ਉਸ ਦੀ ਜੱਜਮੈਂਟ ਦੇ ਦੇ, ਮੈਂ ਫਿਰ ਵੀ ਤੇਰੇ ਅੱਗੇ ਮਾਫੀ ਮੰਗ ਲਾਂਗਾ।
ਹੂੰ ਹੁਣ ਇਸ ਟਾਈਮ ਹਰਿਆਣਾ ਪੁਲਿਸ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜਾ ਤੁਹਾਡਾ ਅ, ਕੇਸ ਦਰਜ ਹੋਇਆ, ਐਫ ਆਈ ਆਰ ਆ ਜਿਹੜੀ ਉਹ ਕੈਥਲ ਜ਼ਿਲ੍ਹੇ ਦੇ ਵਿੱਚ ਦਰਜ ਹੋਈ ਹੈ, ਹਰਿਆਣਾ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਆ?
ਜੀ।
ਸੰਤੁਸ਼ਟ ਹੋ ਉਹਨਾਂ ਦੀ ਕਾਰਵਾਈ ਤੋਂ ਤੁਸੀਂ?
ਬਿਲਕੁਲ ਸਰ, ਹੁਣ ਤੱਕ ਜੋ ਮੈਨੂੰ ਦੇਖਣ 'ਚ ਆ ਰਿਹਾ, ਹਰਿਆਣਾ ਪੁਲਿਸ ਹੈ ਜਿਹੜੀ, ਮੈਨੂੰ ਸਵੇਰੇ ਡੀ ਐਸ ਪੀ ਸਾਹਿਬ ਦੀ ਵੀ ਕਾਲ ਆਈ ਹਰਿਆਣਾ ਤੋਂ, ਮੇਰੇ ਬੜੇ ਸਤਿਕਾਰਯੋਗ ਨੇ। ਉਸ ਤੋਂ ਬਾਅਦ ਮੈਨੂੰ ਐਸ ਐਸ ਪੀ ਸਾਹਿਬ ਨਾਲ ਮੇਰੀ ਗੱਲ ਹੋਈ, ਮੈਂ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਮੇਰੀ, ਉਹ ਮੈਨੂੰ ਕੱਲੀ ਕੱਲੀ ਡਿਟੇਲ ਦੱਸ ਦੇਣਾ। ਉਹਨਾਂ ਮੈਨੂੰ ਇਹ ਵੀ ਦੱਸਿਆ ਵੀ ਅਗਰ ਤੁਹਾਨੂੰ ਸੰਤੁਸ਼ਟੀ ਨਹੀਂ ਆ, ਤੁਸੀਂ ਸੀ ਆਈ ਟੂ ਦੇ ਵਿੱਚ ਜਾ ਕੇ ਆਪਣੀ ਇਨਵੈਸਟੀਗੇਸ਼ਨ ਸਾਹਮਣੇ ਹੁੰਦੀ ਦੇਖ ਦੇਖ ਸਕਦੇ ਹੋ।
ਹੂੰ ਹੂੰ
ਹਰਿਆਣਾ ਪੁਲਿਸ ਨੂੰ ਤੁਸੀਂ ਜਾ ਕੇ ਦੇਖ ਲਓ, ਜਿੱਥੋਂ ਮੈਂ ਜਿਨ੍ਹਾਂ ਦੇ ਮੈਂ ਨਾਮ ਲਏ ਨੇ ਉਹਨਾਂ ਨੂੰ ਤਾਂ ਫੜਿਆ ਹੀ ਨਹੀਂ। ਉਹ ਮੈਂ ਸਰ ਉਹਨਾਂ ਨੂੰ ਪੁੱਛਿਆ, ਮੈਂ ਸਰ ਉਹਨਾਂ ਨੂੰ ਕਿਉਂ ਨਹੀਂ ਫੜਿਆ? ਕਹਿੰਦੇ ਬੇਟੇ ਚਿੰਤਾ ਨਾ ਕਰੋ, ਅਸੀਂ ਇੱਥੋਂ ਲੋਕੇਸ਼ਨਾਂ ਚੱਕੀਆਂ ਨੇ, ਇਹ ਐਂ ਘੁੰਮ ਕੇ ਆਵਾਂਗੇ। ਜਿਹੜੇ ਜਿਹੜੇ ਬੰਦੇ ਕਹਿੰਦੇ ਇਹਨਾਂ ਦੇ, ਮੈਂ ਜਿਹੜੇ ਬੰਦੇ ਚੱਕੇ ਉਹਨਾਂ ਨੂੰ ਮੈਂ ਜਾਣਦਾ ਹੀ ਨਹੀਂ ਆ, ਪਰ ਉਹਨਾਂ ਨੇ ਉਹ ਗੱਡੀ ਵੀ ਫੜ ਲਈ, ਉਹਨਾਂ ਨੇ ਉਹ ਮੋਟਰਸਾਈਕਲ ਵੀ ਫੜ ਲਿਆ, ਉਹਨਾਂ ਨੇ ਉਹ ਦੋ ਬੰਦੇ ਵੀ ਫੜ ਲਏ।
ਹੂੰ
ਹੁਣ ਉਹ ਬੰਦੇ ਰਿਮਾਂਡ ਤੇ ਨੇ ਚਾਰ ਦਿਨਾਂ ਦੀ। ਹੁਣ ਉਹ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਉਹ ਕੀ ਕੀ ਦੱਸਦੇ ਨੇ, ਸਾਰਾ ਕੁਝ ਪਤਾ ਲੱਗ ਜਾਏਗਾ।
ਹੂੰ
ਇਹ ਇੱਕ ਡਿਜੀਟਲ ਆ, ਇਹ ਇਹਨੂੰ ਆਪਾਂ ਗੁੰਮਰਾਹ ਨਹੀਂ ਕਰ ਸਕਦੇ ਕਿ ਹਾਂ ਮੈਂ ਨਹੀਂ ਸੀ। ਅਗਰ ਤੁਸੀਂ ਕਾਲ ਕੀਤੀ ਹੋਈ ਤੇ ਤੁਹਾਡੀ ਵੀ ਲੋਕੇਸ਼ਨ ਆ ਜਾਏਗੀ। ਮੈਂ ਕਾਲ ਕੀਤੀ ਹੋਈ, ਅਗਰ ਮੈਂ ਆਪਣੇ ਆਪ ਨੂੰ ਅਟੈਕ ਕਰਵਾਇਆ ਆ ਤੇ ਮੇਰਾ ਵੀ ਉਹਦੇ ਵਿੱਚ ਸਾਰਾ ਕੁਝ ਆ ਜਾਏਗਾ। ਹੁਣ ਮੈਂ ਇਕੱਲਾ ਬੰਦਾ ਪੂਰੀ ਹਰਿਆਣਾ ਪੁਲਿਸ ਨੂੰ ਗੁੰਮਰਾਹ ਤਾਂ ਨਹੀਂ ਕਰ ਸਕਦਾ ਨਾ।
ਹੂੰ ਪੰਜਾਬ ਪੁਲਿਸ ਤੇ ਵੀ ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ। ਉਸ ਦਿਨ ਜਦੋਂ ਤੁਹਾਡਾ ਇਹ ਅ, ਤੁਹਾਡੇ ਨਾਲ ਹਾਦਸਾ ਵਾਪਰਿਆ, ਪਾਤੜਾਂ ਪੁਲਿਸ ਉਹ ਬਕਾਇਦਾ ਇੱਥੇ ਅ, ਤੁਹਾਡੇ ਪਿੰਡ ਦੇ ਵਿੱਚ ਪਹੁੰਚੀ ਸੀ ਤੁਰੰਤ, ਜਦੋਂ ਉਹਨਾਂ ਨੂੰ ਫੋਨ ਗਿਆ, ਕਿਸੇ ਨੇ ਕਾਲ ਕੀਤੀ ਆ, ਤਾਂ ਇੱਥੇ ਪਹੁੰਚੇ ਆ ਉਹ।
ਤੇ ਸਰ ਜੀ ਉਹ ਹਾਂ ਹਾਂ ਬਿਲਕੁਲ, ਪੰਜਾਬ ਪੁਲਿਸ ਹੈ ਜਿਹੜੀ ਉਹ ਹੈਗੀ, ਉਹ ਉਹਨਾਂ ਦੇ ਉੱਪਰ ਦੱਬੇ ਹੀ ਲੱਗਣੇ ਚਾਹੀਦੇ ਨੇ। ਇੱਕ ਗੱਲ ਦੇਖ ਲਓ ਸਰ, ਮੈਂ ਪੰਜਾਬ ਪੁਲਿਸ ਨੂੰ ਜਦੋਂ ਮੈਂ ਕਿਡਨੈਪ ਹੋਇਆ, ਮੇਰੀ ਵਾਈਫ ਨੇ ਫੋਨ ਕੀਤਾ ਇੱਕ ਸੌ ਬਾਰਾਂ 'ਤੇ, ਕਹਿੰਦੇ ਸਰ ਮੇਰੇ ਮੇਰੇ ਹਸਬੈਂਡ ਨੂੰ ਕਿਡਨੈਪ ਕਰ ਲਿਆ ਅਤੇ ਤੁਸੀਂ ਮੇਰੀ ਹੈਲਪ ਕਰੋ।
ਹੂੰ
ਇੱਕ ਸੌ ਬਾਰਾਂ ਵਾਲਿਆਂ ਨੇ ਅੱਗੇ ਪੁਲਿਸ ਭੇਜੀ। ਦੇਖੋ, ਪਿੱਛੇ ਵਾਲੀ ਜਿਹੜੀ ਪੁਲਿਸ ਹੈ ਉਹ ਬਿਲਕੁਲ ਕੰਮ ਕਰਦੀ ਪਈ ਆ, ਕੋਈ ਇਤਰਾਜ਼ ਨਹੀਂ ਸਾਨੂੰ, ਕੋਈ ਸ਼ੱਕ ਨਹੀਂ ਆ। ਪਰ ਜਿਹੜੀ ਇੱਥੇ ਥਾਣੇ ਦੀ ਪੁਲਿਸ ਹੈ ਨਾ, ਹਲਕੇ ਸ਼ੁਤਰਾਣੇ ਦੀ, ਇਹ ਬੰਦੇ ਨੇ ਆਂਦੇ ਸਾਰ ਹੀ ਇੱਥੇ ਬਾਈਟ ਦਿੱਤੀ ਆ, ਕਹਿੰਦੇ ਉਸ ਬੰਦੇ ਦੇ ਉੱਪਰ ਬਾਰਾਂ ਮੁਕੱਦਮੇ ਦਰਜ ਨੇ।
ਹੂੰ ਅੱਛਾ।
ਮੈਂ ਉਸ ਬੰਦੇ ਨੂੰ ਪੁੱਛਾਂ, ਮੈਂ ਉਹਨੂੰ ਪਹਿਲਾਂ ਕਾਲ ਵੀ ਲਾਈ, ਉਹਨੇ ਕਾਲ ਨਹੀਂ ਚੱਕੀ। ਉਸ ਬੰਦੇ ਨੂੰ ਇਹ ਪੁੱਛੋ ਵੀ ਬਾਰਾਂ ਮੁਕੱਦਮੇ ਮੇਰੇ ਤੇ ਹੈਗੇ, ਉਹ ਤੈਨੂੰ ਕਿਹਨੇ ਪੁੱਛੇ ਨੇ? ਤੂੰ ਮੇਰੇ ਮੇਰੇ ਪਰਿਵਾਰ ਨੇ ਤੈਨੂੰ ਫੋਨ ਕੀਤਾ ਆ, ਮੇਰੇ ਪਰਿਵਾਰ ਤੇ ਤਾਂ ਕੋਈ ਮੁਕੱਦਮਾ ਨਹੀਂ ਨਾ। ਮੇਰੇ ਪਰਿਵਾਰ ਨੇ ਤੈਨੂੰ ਦਰਖਾਸਤ ਦਿੱਤੀ ਆ ਵੀ ਮੇਰੇ ਹਸਬੈਂਡ ਨੂੰ ਕਿਡਨੈਪ ਕਰ ਲਿਆ ਹੈ। ਕਿਆ ਉਹਨੇ ਮੇਰੀ ਮੇਰੀ ਮੈਡਮ ਨੂੰ ਨਹੀਂ ਪਤਾ ਮੇਰੇ ਤੇ ਬਾਰਾਂ ਪਰਚੇ ਨੇ? ਪਤਾ ਹੈ ਉਹਨੂੰ, ਉਹਨੂੰ ਦੱਸਣ ਦੀ ਕੀ ਲੋੜ ਆ?
ਹੋ ਸਕਦਾ ਉਹ ਸੋਚਦੇ ਹੋਣ ਵੀ ਪਰਚੇ ਦਰਜ ਕੀਤੇ ਹੋਏ ਆ ਤਾਂ ਕਿਸੇ ਪੁਲਿਸ ਨੇ ਚੱਕਿਆ ਹੋਵੇ, ਕਿਸੇ ਹਰਿਆਣਾ ਪੁਲਿਸ ਨੇ ਜਾਂ ਹੋਰ ਕਿਸੇ ਨੇ।
ਹਾਂ, ਐਂ ਕਹਿ ਸਕਦੇ। ਫਿਰ ਉਹਨਾਂ ਨੇ ਪਤਾ ਕੀ ਕਿਹਾ? ਕਹਿੰਦਾ ਗੁਰਚਰਨ ਦੇ ਠੱਗ ਆ, ਪਤਾ ਨਹੀਂ ਕੌਣ ਚੱਕ ਲੈ ਗਿਆ ਹੋਏ। ਅੱਜ ਤੱਕ ਮੈਂ ਕਿਸੇ ਕੇਸ ਦੇ ਵਿੱਚ ਗਿਲਟੀ ਫੀਲ ਨਹੀਂ ਆ, ਮੈਨੂੰ ਕਿਸੇ ਕੋਰਟ ਨੇ ਦੋਸ਼ੀ ਕਰਾਰ ਨਹੀਂ ਦਿੱਤਾ।
ਹੂੰ
ਇੱਕ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਬਣਦਾ ਇਹ ਕਿ ਉਹ ਬੰਦਾ ਮੇਰੇ ਉੱਪਰ, ਅਗਰ ਮੰਨ ਲਓ ਤੁਹਾਡੇ ਤੇ ਬਾਰਾਂ ਪਰਚੇ ਨੇ, ਤੁਹਾਡੇ ਤੇ ਕੋਈ ਹਾਦਸਾ ਹੋ ਜਾਂਦਾ ਆ, ਕਿਆ ਪੁਲਿਸ ਤੁਹਾਡੀ ਇਨਵੈਸਟੀਗੇਸ਼ਨ ਕਰਨ ਤੋਂ ਬਜਾਏ ਆ ਕੇ ਤੁਹਾਨੂੰ ਇਹ ਕਹੇਗੀ ਕਿ ਨਹੀਂ ਤੁਹਾਡੇ ਤੇ ਬਾਰਾਂ ਪਰਚੇ ਆ, ਤੁਹਾਡੀ ਟੰਗਾਂ ਟੁੱਟ ਗਈਆਂ, ਤੁਹਾਨੂੰ ਕੋਈ ਠੱਗ ਲੈ ਗਿਆ ਚੱਕ, ਤੁਸੀਂ ਠੱਗ ਹੋ, ਕੋਈ ਮਾਰ ਗਿਆ?
ਹੂੰ ਗੁਰਚਰਨ ਸਿੰਘ, ਇੱਕ ਪ੍ਰੈਸ ਕਾਨਫਰੰਸ ਦੌਰਾਨ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਤੁਹਾਡੇ ਤੇ ਵੀ ਇਲਜ਼ਾਮ ਲਾਇਆ ਸੀਗਾ ਕਿ ਜੇਕਰ ਬੰਦੇ ਦੀਆਂ ਲੱਤਾਂ ਟੁੱਟੀਆਂ ਹੋਣ ਤਾਂ ਉਹ ਹੱਸ-ਹੱਸ ਕੇ ਕਿਉਂ ਕਿਸ ਕਿਸ ਤਰ੍ਹਾਂ ਬਿਆਨ ਦੇ ਸਕਦਾ?
ਹੁਣ ਪਹਿਲਾਂ ਤਾਂ ਤੁਸੀਂ ਇਹ ਪੁਸ਼ਟੀ ਕਰੋ, ਤੁਹਾਨੂੰ ਲੱਗ ਰਿਹਾ ਮੇਰੀਆਂ ਲੱਤਾਂ ਨਹੀਂ ਟੁੱਟੀਆਂ? ਤੁਹਾਨੂੰ ਮੈਂ ਐਕਸਰੇ ਦੇਵਾਂ, ਰਿਪੋਰਟਾਂ ਦੇਵਾਂ, ਮੈਂ ਹੋਸਪਿਟਲ ਦਾ ਨੰਬਰ ਦੇਵਾਂ ਜਾਂ ਲਾਈਵ ਆਪਰੇਸ਼ਨ ਚੱਲਿਆ ਮੇਰਾ ਸਾਰਿਆਂ ਨੇ ਦੇਖਿਆ ਉਹ ਦੇਵਾਂ।
ਹੂੰ
ਲੱਤਾਂ ਟੁੱਟੀਆਂ ਸਾਰੇ, ਇਹ ਪੰਜਾਬ ਦੀ ਧਰਤੀ ਆ ਜਿੱਥੇ ਸਾਡੇ ਗੁਰੂਆਂ ਨੇ ਬੰਦ ਬੰਦ ਕਟਵਾ ਲਿਆ, ਜਿੱਥੇ ਸਾਡੇ ਯੋਧਿਆਂ ਨੇ ਹੱਸ ਹੱਸ ਕੇ ਫਾਂਸੀ ਦੇ ਰੱਸੇ ਚੁੰਮ ਲਏ, ਅਤੇ ਮੈਂ ਇੱਕ ਲੱਤਾਂ ਹੀ ਟੁੱਟੀਆਂ ਕਰਕੇ ਜੇ ਰੋਣ ਲੱਗ ਜਾਂਦਾ, ਮੈਂ ਆਪਣਾ ਪਰਿਵਾਰ ਥੋੜ੍ਹਾ ਮਾਰਨਾ ਸੀ।
ਹੂੰ
ਲੱਤਾਂ ਟੁੱਟੀਆਂ ਨੇ, ਮੈਨੂੰ ਲੱਤਾਂ ਦਾ ਕੋਈ ਦਰਦ ਨਹੀਂ ਆ।
ਹੂੰ।
ਮੈਨੂੰ ਦਰਦ ਸੀ ਸਿਰਫ ਮੇਰੀਆਂ ਭੈਣਾਂ ਦੇ ਉੱਪਰ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ, ਜਿਹੜੇ ਉਹਨਾਂ ਦੇ ਉੱਪਰ ਨਜਾਇਜ਼ ਅੱਤਿਆਚਾਰ ਕੀਤੇ ਨੇ, ਮੈਨੂੰ ਉਹ ਦਰਦ ਆ, ਮੈਨੂੰ ਲੱਤਾਂ ਦਾ ਕੋਈ ਦਰਦ ਨਹੀਂ ਆ। ਉਹਨਾਂ ਦਾ ਇਨਸਾਫ ਲੈਣ ਦੇ ਲਈ ਅਗਰ ਮੈਨੂੰ ਆਪਣਾ ਸੀਸ ਵੀ ਤੱਕ ਦੇਣਾ ਪੈ ਗਿਆ ਤਾਂ ਮੈਂ ਤਿਆਰ ਹਾਂ। ਹੱਸਣਾ ਮੇਰਾ ਫੇਸ ਇੱਦਾਂ ਦਾ ਆ, ਮੈਂ ਹੱਸਦਾ ਹੀ ਰਹਿੰਦਾ ਆ।